Zomato ਡਿਲੀਵਰੀ ਬੁਆਏ ਦਾ ਵਾਇਰਲ ਵੀਡੀਓ। ਸਕੂਟਰ ਜਾਂ ਬਾਈਕ ਤੇ ਨਹੀਂ ਸਗੋਂ ਘੋੜੇ ਤੇ ਦੇਣ ਆਇਆ ਆਰਡਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਪ੍ਰਭਜੋਤ ਕੌਰ। ਹੈਦਰਾਬਾਦ ਦੇ ਇੱਕ ਡਿਲੀਵਰੀ ਬੁਆਏ ਦਾ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ Zomato ਦਾ ਡਿਲੀਵਰੀ ਬੁਆਏ ਆਰਡਰ ਦੇਣ ਘੋੜੇ ਤੇ ਆਇਆ। ਲੋਕਾਂ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ। ਇਹ ਵੀਡੀਓ ਹੈਦਰਾਬਾਦ ਦੀ ਦੱਸੀ ਜਾ ਰਹੀ ਹੈ। ਸੜਕਾਂ ਤੇ ਵਾਹਨਾਂ ਦੇ ਵਿਚਕਾਰ ਉਹ ਆਪਣੇ ਮੋਢੇ ਤੇ ਪਾਰਸਲ ਚੁੱਕੀ ਨਜ਼ਰ ਆ ਰਿਹਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਲਗਾਤਾਰ ਸ਼ੇਅਰ ਕੀਤੀ ਜਾ ਰਹੀ ਹੈ। ਦਰਅਸਲ ਮੰਗਲਵਾਰ ਨੂੰ ਪੈਟਰੋਲ ਦੀ ਕਮੀ ਕਾਰਨ ਪੈਟਰੋਲ ਭਰਵਾਉਣ ਲਈ ਕਾਫੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਅਜਿਹੇ 'ਚ ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੈਟਰੋਲ ਪੰਪ ਤੇ ਲੰਮੀਆਂ ਲਾਈਨਾਂ ਕਾਰਨ ਇਹ ਡਿਲੀਵਰੀ ਬੁਆਏ ਨੇ ਖਾਣਾ ਡਿਲੀਵਰੀ ਕਰਨ ਲਈ ਇਹ ਤਰੀਕਾ ਲੱਭਿਆ ਹੈ। Zomato ਡਿਲੀਵਰੀ ਬੁਆਏ ਦਾ ਵਾਇਰਲ ਵੀਡੀਓ। ਸਕੂਟਰ ਜਾਂ ਬਾਈਕ ਤੇ ਨਹੀਂ ਸਗੋਂ ਘੋੜੇ ਤੇ ਦੇਣ ਆਇਆ ਆਰਡਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਪ੍ਰਭਜੋਤ ਕੌਰ। ਹੈਦਰਾਬਾਦ ਦੇ ਇੱਕ ਡਿਲੀਵਰੀ ਬੁਆਏ ਦਾ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ Zomato ਦਾ ਡਿਲੀਵਰੀ ਬੁਆਏ ਆਰਡਰ ਦੇਣ ਘੋੜੇ ਤੇ ਆਇਆ। ਲੋਕਾਂ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ। ਇਹ ਵੀਡੀਓ ਹੈਦਰਾਬਾਦ ਦੀ ਦੱਸੀ ਜਾ ਰਹੀ ਹੈ। ਸੜਕਾਂ ਤੇ ਵਾਹਨਾਂ ਦੇ ਵਿਚਕਾਰ ਉਹ ਆਪਣੇ ਮੋਢੇ ਤੇ ਪਾਰਸਲ ਚੁੱਕੀ ਨਜ਼ਰ ਆ ਰਿਹਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਲਗਾਤਾਰ ਸ਼ੇਅਰ ਕੀਤੀ ਜਾ ਰਹੀ ਹੈ। ਦਰਅਸਲ ਮੰਗਲਵਾਰ ਨੂੰ ਪੈਟਰੋਲ ਦੀ ਕਮੀ ਕਾਰਨ ਪੈਟਰੋਲ ਭਰਵਾਉਣ ਲਈ ਕਾਫੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਅਜਿਹੇ 'ਚ ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੈਟਰੋਲ ਪੰਪ ਤੇ ਲੰਮੀਆਂ ਲਾਈਨਾਂ ਕਾਰਨ ਇਹ ਡਿਲੀਵਰੀ ਬੁਆਏ ਨੇ ਖਾਣਾ ਡਿਲੀਵਰੀ ਕਰਨ ਲਈ ਇਹ ਤਰੀਕਾ ਲੱਭਿਆ ਹੈ।